ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਅੱਜ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜਿਹੜਾ ਆਪਾਂ ਕੱਟੀਆਂ ਵੱਛੀਆਂ ਵਾਸਤੇ ਸੁੱਕਾ ਪਾਊਡਰ ਦੁੱਧ ਆਉਂਦਾ ਅਮੂਲ ਦਾ, ਆਪਾਂ ਲੈ ਕੇ ਆਏ ਆ ਜੀਵਨ, ਤੁਸੀਂ ਦੇਖ ਸਕਦੇ ਹੋ ਜੀ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹ ਕਿਵੇਂ ਆਪਾਂ ਤਿਆਰ ਕਰਦੇ ਹਾਂ, ਵੀ ਕਿੰਨਾ ਕੁਆਂਟੀਟੀ ਚ ਪੈਂਦਾ ਇਹ, ਕਿਵੇਂ ਬਣਦਾ, ਠੀਕ ਹੈ ਜੀ। ਇੱਧਰ ਆਪਾਂ ਨੇ ਆਹ ਤਿਆਰ ਕਰਿਆ ਦੇਖੋ, ਤੇ ਆਪਾਂ ਤਿਆਰ ਕਰਿਆ ਜੀ ਆਹ ਬੱਚੀ ਵਾਸਤੇ, ਇੱਕ ਮਹੀਨੇ ਦੀ ਬੱਚੀ ਆ ਆਪਣੀ। ਤੇ ਇਹਦੇ ਵਿੱਚ ਆਪਾਂ ਨੇ ਅੱਧਾ ਕਿਲੋ ਪਾਊਡਰ ਪਾਇਆ ਜੀ, ਢਾਈ ਸੌ ਗ੍ਰਾਮ ਇੱਕ ਲੀਟਰ ਚ ਪਾਇਆ। ਤੇ ਆਪਾਂ ਅੱਧਾ ਕਿਲੋ ਪਾਊਡਰ ਨਾਲ ਇਹ ਦੋ ਕਿਲੋ ਦੁੱਧ ਜਿਹੜਾ ਆਪਣਾ ਤਿਆਰ ਹੋ ਗਿਆ। ਇਹਦੇ 'ਤੇ ਸਾਰਾ ਕੁਝ ਲਿਖਿਆ ਹੋਇਆ, ਦਿਖਾਉਣੇ ਆਪਾਂ ਤੁਹਾਨੂੰ। ਇਹਦੇ 'ਤੇ ਸਾਰਾ ਕੁਝ ਲਿਖਿਆ ਹੋਇਆ ਦੇਖੋ। ਇਹ ਜਿਹੜਾ ਇੱਧਰ ਵੀਕ ਦੇ ਹੋਏ ਆ ਵੀ ਕਿੰਨੇ ਵੀਕ ਨੂੰ ਕਿੰਨਾ ਪਊਗਾ। ਆਹ ਦੇਖੋ, ਆਹ ਦਿਆ ਵਾ ਚਾਰ ਵੀਕ, ਜਿਵੇਂ ਮਹੀਨੇ ਦੀ ਹੋ ਗਈ, ਤਾਂ ਇੱਕ ਲੀਟਰ ਦੇ ਵਿੱਚ ਢਾਈ ਸੌ ਗ੍ਰਾਮ ਜਿਹੜਾ ਪਾਊਡਰ ਇਹ ਪੈਂਦਾ, ਠੀਕ ਹੈ ਜੀ। ਤੇ ਬਾਕੀ ਤੁਸੀਂ ਇਹਦੇ ਵਿੱਚ ਦੇਖ ਕੇ ਪੜ੍ਹ ਕੇ ਬਣਾ ਸਕਦੇ ਹੋ। ਤੇ ਆਪਾਂ ਗਰਮ ਪਾਣੀ ਕਰਕੇ ਇਹਨੂੰ ਹੁਣ ਇਹਦੇ ਵਿੱਚ ਆਪਾਂ ਪਹਿਲਾਂ ਇੱਧਰ ਘੋਲ ਲੈਣਾ ਥੋੜ੍ਹਾ ਜਿਹਾ ਪਾ ਕੇ ਪਾਣੀ, ਤੇ ਉੱਧਰ ਹੁਣ ਆਪਾਂ ਕੱਟੇ ਵਾਸਤੇ ਰਲਾਉਣਾ, ਉਹ ਤੁਹਾਨੂੰ ਦਿਖਾਉਣੇ ਆਪਾਂ ਵੀ ਕਿਵੇਂ ਪਾਉਣਾ। ਤੇ ਇੱਧਰ ਹੁਣ ਆਪਾਂ ਵਿੱਚ ਘੋਲ ਕੇ ਪਹਿਲਾਂ ਸਮਾਰ ਕੇ, ਨਹੀਂ ਗੱਠਾਂ ਬਣ ਜਾਂਦੀਆਂ, ਤੇ ਉਹ ਆਪਾਂ ਇੱਧਰ ਘੋਲ ਕੇ ਇਹਦੇ ਵਿੱਚ ਪਾਤਾ। ਹੁਣ ਆਪਣਾ ਦੁੱਧ ਦੇਖੋ ਹੁਣ ਤਿਆਰ ਆ। ਸਮਾਰ ਕੇ ਰਲਾ ਲੈਣਾ ਵੀ ਇਹਦੇ ਵਿੱਚ ਜਿਹੜੀਆਂ ਗੱਠਾਂ ਨਾ ਬਣਨ। ਤੇ ਆਪਾਂ ਠੰਡਾ ਜਿਵੇਂ ਨਾਰਮਲ ਦੁੱਧ ਆਪਣਾ ਗੈਂ ਦਾ ਮੱਝ ਦਾ ਹੁੰਦਾ, ਉਹ ਆਪਾਂ ਲੋ ਕਰਕੇ ਇਹਨੂੰ ਠੰਡਾ ਕਰਕੇ ਫਿਰ ਆਪਾਂ ਜਿਹੜਾ ਪਿਲਾਉਣਾ, ਗਰਮ ਨਹੀਂ ਪਿਲਾਉਣਾ ਇਹਨੂੰ। ਹੁਣ ਅੱਧਾ ਘੰਟਾ ਲੱਗੂਗਾ, ਅੱਧਾ ਪੌਣਾ ਘੰਟਾ ਠੰਡੇ ਹੋਣ ਨੂੰ। ਤੇ ਫਿਰ ਜਿਹੜਾ ਆਪਾਂ ਉਹਨੂੰ ਬੱਚੀ ਨੂੰ ਪਿਲਾ ਦੇਣਾ, ਜਿਵੇਂ ਆਪਾਂ ਨਾਰਮਲ ਗੈਂ ਮੱਝ ਦਾ ਟੈਂਪਰੇਚਰ 'ਤੇ ਹੁੰਦਾ ਦੁੱਧ ਜੀ ਕੋਸਾ ਜਿਹਾ, ਉਹਨਾਂ ਕਰਕੇ ਆਪਾਂ ਫਿਰ ਇਹਨੂੰ ਜਿਹੜਾ ਬੱਚੀ ਨੂੰ ਪਿਲਾ ਦੇਣਾ। ਇਹ ਆਪਾਂ ਹੁਣ ਦੇਖੋ ਜੀ ਟਰਾਈ ਕਰ ਰਹੇ ਹਾਂ ਵੀ ਨਾਰਮਲ ਦੁੱਧ ਤੇ ਇਹ ਦੁੱਧ 'ਚ ਕਿੰਨਾ ਜਿਹੜਾ ਕੱਟੀ ਆ ਬੱਚੀਆਂ ਕਿੰਨਾ ਗਰੋਥ ਕਰਦੀਆਂ ਨੇ। ਤੇ ਫਿਰ ਆਪਾਂ ਤੁਹਾਨੂੰ ਅਗਲੀ ਵੀਡੀਓ ਦੱਸਾਂਗੇ ਵੀ ਕਿੰਨਾ ਗਰੋਥ ਹੋਇਆ, ਠੀਕ ਹੈ ਜੀ। ਇਹ ਤੁਸੀਂ ਪਾਉਣਾ ਹੁਣ ਜਿਵੇਂ ਕੱਟੇ ਨੂੰ ਪਾਉਣਾ, ਇਹਦੇ ਪਰ ਦਿਆ ਬਾਈ ਸਾਰਾ ਕੁਝ ਲਿਖਿਆ ਹੋਇਆ ਇਹਦੇ ਪਰ ਡੱਬੇ ਪਰ। ਉਹ 'ਚ ਆਪਾਂ ਪਾਉਣਾ ਇੱਕ ਲੀਟਰ 'ਚ ਇੱਕ ਸੌ ਵੀਹ ਗ੍ਰਾਮ ਪਾਊਡਰ ਜੇ ਕੱਟੇ ਨੂੰ ਪਿਲਾਉਣਾ, ਤੇ ਦੋ ਲੀਟਰ 'ਚ ਪਊਗਾ ਦੋ ਸੌ ਚਾਲੀ ਗ੍ਰਾਮ। ਉਹ ਆਪਾਂ ਇਹ 'ਚ ਪਾ ਕੇ ਘੋਲ ਕੇ ਫਿਰ ਉਹ ਗਰਮ ਪਾਣੀ 'ਚ ਆਪਾਂ ਨੇ ਪਾ ਦੇਣਾ। ਤੇ ਆਪਾਂ ਹੁਣ ਤੁਹਾਨੂੰ ਦਿਖਾਉਣੀ ਹੈ ਇਹ 'ਚ। ਦੇਖੋ ਇਹ 'ਚੋਂ ਆਪਾਂ ਨੇ ਇਹ 'ਚ ਇੱਕ ਦਿਆ ਹੋਇਆ ਜਾਂ ਇਹਦੇ ਵਿੱਚ ਦਿਆ ਵਾ ਜੀ, ਇਹ ਪੰਜਾਹ ਗ੍ਰਾਮ ਦਾ। ਆਪਾਂ ਹੁਣ ਇਹ 'ਚ ਪਾਉਣੇ ਆ, ਭਰ ਕੇ ਨਹੀਂ ਪਾਉਣੇ ਪੂਰੇ, ਆਪਾਂ ਨੇ ਬਸ ਹਿਸਾਬ ਦੇ ਰੱਖਣੇ। ਜਿਵੇਂ ਆਹ ਦੇਖੋ ਇਹ 'ਚ ਪੰਜਾਹ ਗ੍ਰਾਮ ਹੋ ਗਿਆ, ਆਪਾਂ ਇਹ 'ਚ ਪਾ ਦੇਣਾ। ਦੋ ਹੋ ਗਏ ਜੀ।
ਤਿੰਨ ਹੋ ਗਏ, ਡੇਢ ਸੌ ਹੋ ਗਿਆ। ਤੇ ਆਹ ਹੋ ਗਈ ਦੋ ਸੌ। ਥੋੜ੍ਹਾ ਜਿਹਾ ਆਪਾਂ ਘੱਟ ਪਾ ਲੈਣਾ, ਵੀ ਦਸ ਕੁ ਗ੍ਰਾਮ। ਆ ਲਓ ਜੀ, ਦਸ ਗ੍ਰਾਮ ਥੋੜ੍ਹਾ ਘੱਟ ਪਾ ਲਿਆ ਆਪਾਂ ਨੇ। ਇਹ ਹੋ ਗਿਆ ਜੀ ਕੱਟੇ ਦਾ ਹੋ ਗਿਆ ਦੋ ਲੀਟਰ ਪਾਣੀ ਤਾਂ ਦੋ ਸੌ ਵੀਹ ਗ੍ਰਾਮ। ਇਹ 'ਚ ਜੀ ਆਪਾਂ ਨੇ ਪਹਿਲਾਂ ਹੁਣ ਪਾਣੀ ਪਾਉਣਾ ਥੋੜ੍ਹਾ ਜਿਹਾ, ਆਹ ਥੋੜ੍ਹਾ ਗਰਮ ਪਾਣੀ ਚਾਹੇ ਪਾ ਲਓ ਆਪਣਾ, ਇਹਨੂੰ ਪਾ ਕੇ ਆਏ। ਫਿਰ ਇਹਦੇ ਨਾਲ ਆਪਾਂ ਨੇ ਐਨ ਘੋਟ ਕੇ ਜੀ ਮਤਲਬ ਪਾ ਦੇਣਾ ਜੀ ਵੀ ਜਿਹੜੇ ਜੇ ਗੱਠਾਂ ਜੀ ਨਾ ਬਣਨ। ਲਓ ਜੀ, ਆਹ ਹੁਣ ਹੋ ਗਿਆ ਆਪਣਾ ਪਾਣੀ। ਪਹਿਲਾਂ ਆਪਾਂ ਚਮਚੇ ਨਾਲ ਹਿਲਾ ਦੇਣਾ ਇਹਨੂੰ, ਚਮਚੇ ਨਾਲ ਹਿਲਾ ਕੇ ਚਮਚੇ ਨਾਲ ਹਿਲਾ ਕੇ ਫਿਰ ਆਪਾਂ ਮਸ਼ੀਨ ਜੀ ਫੇਰ ਦੇਣੀ ਇਹ 'ਚ, ਜਿਹੜੀਆਂ ਗੱਠਾਂ ਗੁੱਠਾਂ ਜੀਆਂ ਸਾਰੀਆਂ ਉਹ ਹੋ ਜਾਣਗੀਆਂ। ਹੌਲੀ ਹੌਲੀ ਪਹਿਲਾਂ ਤੁਸੀਂ ਇਹ 'ਚ ਘੋਲ ਲੈਣਾ ਜੀ। ਆਹ ਜਿਹੜੀਆਂ ਗੱਠਾਂ ਜਿਹੀਆਂ ਬਣਦੀਆਂ ਜੀ, ਇਹ ਸਾਰੀਆਂ ਆਪਾਂ ਨੇ ਸਾਫ਼ ਕਰਨੀਆਂ ਇਹ 'ਚ, ਤੇ ਆਪਾਂ ਜਿਹੜਾ ਪਾਣੀ ਰਲਾ ਦੇਣਾ। ਹਾਂਜੀ ਬਾਈ ਜੀ, ਆਪਾਂ ਨੇ ਐਨ ਦੇਖੋ ਇਹਨੂੰ ਉਹ ਕਰਤਾ, ਕੋਈ ਗੱਠ ਗੁੱਠ ਨਹੀਂ ਛੱਡੀ ਇਹਦੇ ਵਿੱਚ। ਐਨ ਤੁਸੀਂ ਬਣਾਉਣਾ ਇਹਨੂੰ, ਆਹ ਦੇਖੋ ਐਨ ਬਣ ਗਿਆ। ਜੇ ਕੋਈ ਰੱਖ ਮਤਲਬ ਰਿੜਕਣ ਦਾ ਉਹਦੇ ਨਾਲ ਰਿੜਕਦਾ ਜੀ ਆਪਾਂ ਮਧਾਣੀ ਜੀ ਨਾਲ। ਜੇ ਕੋਈ ਗੱਠ ਰਹਿ ਵੀ ਜਾਵੇ ਤਾਂ ਤੁਸੀਂ ਹੱਥ ਨਾਲ ਮਲ ਦੇਣੀ ਆ, ਕੋਈ ਗੱਠ ਨਾ ਰਹੇ, ਬਸ ਐਨ ਇੱਕਣਾ ਬਣਨਾ ਚਾਹੀਦਾ ਦੁੱਧ ਜਿਹਾ ਐਨ। ਦੇਖੋ ਐਨ ਦੁੱਧ ਬਣ ਗਿਆ। ਤੇ ਆਪਾਂ ਜਿਹੜਾ ਪਾਣੀ ਹੈ, ਜਦੋਂ ਤੁਹਾਡੀ ਪਾਣੀ ਤੁਸੀਂ ਗਰਮ ਰੱਖਤਾ, ਜਦੋਂ ਭਾਫ ਜੀ ਨਿਕਲਣ ਲੱਗ ਗਈ, ਬਸ ਮਾੜੀ ਮਾੜੀ ਭਾਫ ਜੀ ਨਿਕਲਣ ਲੱਗ ਗਈ, ਜਦੇ ਤੁਸੀਂ ਬੰਦ ਕਰ ਦੇਣਾ, ਬਹੁਤਾ ਗਰਮ ਨਹੀਂ ਕਰਨਾ ਹੈਗਾ ਵੀ ਉਬਾਲੇ ਜਿਹੇ ਨਹੀਂ ਦੇਣੀ, ਫਿਰ ਆਪਾਂ ਠੰਡਾ ਵੀ ਕਰਨਾ ਹੈ। ਬਸ ਇੱਕ ਵਾਰ ਜਦੋਂ ਗਰਮ ਕਰ ਰੱਖਤਾ ਤੁਸੀਂ ਨੇ, ਇੱਕ ਵਾਰ ਭਾਫ ਨਿਕਲਣ ਲੱਗ ਗਈ, ਜਦੇ ਬੰਦ ਕਰ ਦਿਓ ਬਸ ਇਹਨੂੰ। ਫਿਰ ਆਪਾਂ ਬਾਅਦ 'ਚੋਂ ਠੰਡਾ ਕਰਕੇ ਪਿਲਾਉਣਾ ਇਹ। ਤੇ ਹੁਣ ਆਪਾਂ ਦੇਖੋ ਉਹ ਬਣਾ ਤਾ, ਤੇ ਆਪਾਂ ਹੁਣ ਇਹਦੇ ਵਿੱਚ ਪਾ ਕੇ ਦਿਖਾਉਂਦੇ ਹਾਂ। ਇਹ ਹੁਣ ਆਪਣਾ ਦੁੱਧ ਬਣ ਕੇ ਤਿਆਰ ਹੋ ਜਾਊਗਾ। ਨੋਰਮਲ ਦੁੱਧ ਜਦੋਂ ਨੋਰਮਲ ਜਿਹਾ ਰਹਿ ਗਿਆ ਨਾ, ਜਿਵੇਂ ਆਪਣਾ ਡੰਗਰਾਂ ਦਾ ਦੁੱਧ ਹੁੰਦਾ ਵੀ ਓਨਾ ਕੋਸਾ ਰਹਿ ਗਿਆ, ਫਿਰ ਆਪਾਂ ਪਿਲਾਉਣਾ ਇਹ ਕੱਟੀਆਂ ਵੱਛੀਆਂ ਨੂੰ, ਕੱਟਿਆਂ ਨੂੰ ਪਿਲਾ ਸਕਦੇ ਚਾਹੇ। ਤੇ ਇਹਦੇ ਨਾਲ ਗਰੋਥ ਦੇਖੋ ਜੀ, ਆਪਾਂ ਪਹਿਲੀ ਵਾਰ ਹੀ ਲੱਗੇ ਹਾਂ ਵਰਤਣ, ਤੇ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੀ ਆ। ਜਦੋਂ ਆਪਾਂ ਨੂੰ ਰਿਜ਼ਲਟ ਮਿਲਿਆ ਇਹਦਾ ਵੀ ਕੱਟੀਆਂ ਵੱਛੀਆਂ ਦੀ ਦੂਜੇ ਦੁੱਧ ਨਾਲੋਂ ਵੀ ਕਿਵੇਂ ਗਰੋਥ ਹੁੰਦੀ ਆ, ਤੇ ਫਿਰ ਆਪਾਂ ਤੁਹਾਨੂੰ ਦੱਸਾਂਗੇ ਵੀਡੀਓ ਪਾ ਕੇ ਵੀ ਆਪਾਂ ਕਿੰਨਾ ਦੁੱਧ ਪਿਲਾਇਆ ਇਹਨਾਂ ਨੂੰ, ਵੀ ਕੱਟੀਆਂ ਵੱਛੀਆਂ ਦੀ ਕਿਵੇਂ ਗਰੋਥ ਹੋਈ ਆ। ਤੇ ਇੱਕ ਇਹਦੇ ਵਿੱਚ ਹੈ ਕੀ ਕੀ ਆਪਾਂ ਤੁਹਾਨੂੰ ਦੱਸਦੇ ਹਾਂ।
ਇਹ ਦੇਖੋ, ਜਿਹਦੇ ਵਿੱਚ ਹੈਗਾ ਜੀ ਪ੍ਰੋਟੀਨ ਹੈਗਾ ਵੀਹ ਤੋਂ ਬਾਈ ਪਰਸੈਂਟ, ਫੈਟ ਹੈਗੀ ਆ ਸੋਲਾਂ ਤੋਂ ਅਠਾਰਾਂ ਪਰਸੈਂਟ, ਤੇ ਫਾਈਬਰ ਹੈਗੀ ਜੀ ਜ਼ੀਰੋ ਪੁਆਇੰਟ ਤੋਂ ਪੰਜ ਤੋਂ ਇੱਕ ਪਰਸੈਂਟ ਤੱਕ, ਤੇ ਮਿਨਰਲ ਹੈਗਾ ਜੀ ਜ਼ੀਰੋ ਇੱਕ ਪੁਆਇੰਟ ਜ਼ੀਰੋ ਪਰਸੈਂਟ, ਤੇ ਵਿਟਾਮਿਨ ਏ ਡੀ ਥ੍ਰੀ ਈ ਹੋ ਗਿਆ ਜੀ ਇੱਕ ਪਰਸੈਂਟ ਲਾ ਲਓ ਤੁਸੀਂ ਇੱਕ ਪਰਸੈਂਟ। ਦੇਖੋ ਆਹ ਚੀਜ਼ਾਂ ਨੇ ਇਹਦੇ ਵਿੱਚ ਜੀ। ਬਾਕੀ ਆਹ ਇੱਧਰ ਦਿਆ ਵਾ ਵੀ ਕਿਵੇਂ ਕਿਵੇਂ ਪਾਉਣਾ, ਠੀਕ ਹੈ ਜੀ। ਤੇ ਬਾਕੀ ਆਪਾਂ ਹੁਣ ਉਹ ਵਿੱਚ ਰਲਾਤਾ ਜੀ ਇਹਨੂੰ, ਤੇ ਠੰਡਾ ਹੋ ਕੇ ਆਪਾਂ ਨੇ ਇਹ ਪਿਲਾ ਦੇਣਾ ਜੀ। ਨੋਰਮਲ ਜਿਹਾ ਰਹਿ ਗਿਆ, ਥੋੜ੍ਹਾ ਜਿਹਾ ਰਹਿ ਗਿਆ ਕੋਸਾ ਜਿਹਾ। ਆਪਾਂ ਠੰਡਾ ਕਰਕੇ ਪਿਲਾਉਣਾ, ਗਰਮ ਨਹੀਂ ਪਿਲਾਉਣਾ ਹੈਗਾ ਜੀ, ਧਿਆਨ ਰੱਖਿਓ ਤੁਸੀਂ, ਕੋਸਾ ਪਿਲਾਉਣਾ ਹੈ। ਇਹ ਵੀ ਤਿਆਰ ਆਪਣਾ ਹੁਣ ਹੁਣ ਠੰਡਾ ਹੋ ਗਿਆ ਇਹ, ਆਪਾਂ ਇਹ ਬੱਚਿਆਂ ਨੂੰ ਪਿਲਾ ਦੇਣਾ ਜੀ। ਇਹ ਦੁੱਧ ਆਪਣਾ ਹੁਣ ਬਣ ਕੇ ਤਿਆਰ ਆ। ਤੇ ਬਾਈ ਜੀ ਵੀਡੀਓ ਕਿਵੇਂ ਲੱਗੀ ਸ਼ੇਅਰ ਕਰਿਓ, ਕਮੈਂਟ ਕਰਿਓ ਜੀ, ਤੇ ਆਪਣੇ ਚੈਨਲ ਕਰ ਲਈ ਸਬਸਕ੍ਰਾਈਬ, ਤੇ ਵੱਧ ਤੋਂ ਵੱਧ ਸਪੋਰਟ ਕਰੋ ਆਪਣੇ ਚੈਨਲ ਦੀ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਪਣਾ ਹੌਸਲਾ ਵਧਾਓ ਜੀ, ਤੇ ਹੋਰ ਵਧੀਆ ਵਧੀਆ ਆਪਾਂ ਡੇਅਰੀ ਫਾਰਮ ਦੀ ਵੀਡੀਓ ਪਾਇਆ ਕਰੀਏ ਜੀ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ, ਵੱਧ ਤੋਂ ਵੱਧ ਸਪੋਰਟ ਕਰੋ ਆਪਣੇ ਚੈਨਲ ਦੀ ਜੀ।